ਐਫਆਈ yeah, ਨੰਬਰ 142 27/7/2024 ਨੂੰ ਅਸੀਂ 305 334 ਤੇ 324 4 ਦੇ ਵਿੱਚ ਪੀਐਨਐਸ ਦੇ ਵਿੱਚ ਅਸੀਂ ਰਜਿਸਟਰ ਕੀਤੀ ਕੀ ਜਿਹਦੇ ਵਿੱਚ ਮਦਈ ਜਿਹੜਾ ਸੀਗਾ ਲिटल ਫਲਾਵਰਸ ਕੋਲ ਦੀ ਬੈਕਸਾਈਡ ਤੇ ਰਹਿੰਦਾ ਉਹਦੇ ਘਰ ਦੇ ਵਿੱਚ ਹੋ ਰਹੀ ਸੀ ਦੋ ਏਸੀ ਸੀਗੇ ਤੇ ਉਹਦੇ ਨਾਲ ਇੱਕ ਸਿਲੰਡਰ ਸੀਗਾ ਤੇ ਨਾਲ ਬਰਤਨ ਵੀ ਰਹਿਣਾ ਸੀ ਤੇ ਇਹਦੇ ਸਬੰਧ ਵਿੱਚ ਤਿੰਨ ਬੰਦੇ ਦੇ ਉੱਪਰ ਅਸੀਂ ਐਫਆਈ ਦੌਜ ਕੀਤੀ ਸੀਗੀ ਲਕਵਿੰਦਰ ਸਿੰਘ ਏਰੀਅਸ ਲਕੀ ਗੁਰਵਿੰਦਰ ਸਿੰਘ ਏਰੀਅਸ ਰੀਕੂ ਤੇ ਲਕਵਿੰਦਰ ਸਿੰਘ ਦਾ ਜਿਹੜਾ ਬੰਬੇ ਦਾ ਮੁੰਡਾ ਸੀ ਇਹਨਾਂ ਦੇ ਵਿੱਚ ਜਿਹੜਾ ਸੀ ਆ ਗੁਰਵਿੰਦਰ ਸਿੰਘ ਏਰੀਅਸ ਜੋ ਰੀਕੂ ਆ ਉਹਨੂੰ ਗਵਾਸਤਾਰ ਕੀਤਾ ਗਿਆ ਉਹ ਤਿੰਨ ਦਿਨਾਂ ਦੇ ਕੋਲ ਸਮਾਨ ਦੇ ਉੱਪਰ ਹੈਗਾ ਜਿਹੜੀ ਦੀ ਪੁਛਕੀਂ ਤੇਰੇ ਚੱਲ ਰਹੀ ਹੈ ਉਹ ਜਿਸ ਤਰ੍ਹਾਂ ਵੀ ਜੋ ਜੋ ਚੀਜ਼ ਰਿਕਵਰ ਹੋਈ ਗਈ ਤੇ ਉਹ ਸਾਮਾਈ ਜਨਤਨ ਨੂੰ ਸਾਰਿਆਂ ਨੂੰ ਇਹਦੀ ਕੋਈ ਇਹਦਾ ਦੱਸਾਂ ਥੈਂਕ ਯੂ ਈਚ ਰੀਕ ਹੈ 26 7 2024 ਦੀ 303/2 ਤੇ 317/2 ਪੀਐਨਐਸ ਦੇ ਸੀਗੀ ਜਿਹਦੇ ਵਿੱਚ ਇੱਕ ਇਨਫੋਰਮੇਸ਼ਨ ਸੀ ਕਿ ਆਕਾਸ਼ ਨਾਮ ਦਾ ਜਿਹੜਾ ਮੁੰਡਾ ਹੈਗਾ ਸਾਨੂੰ ਸੂਨ ਵੀ ਉਹ ਜਿਹੜਾ ਮੋਟਰਸਾਈਕਲ ਚੋਰੀ ਕਰਦਾ ਹੈ ਤੇ ਉਸ ਤੋਂ ਅਰੈਸਟ ਅਸੀਂ ਦੀ ਪਾਈ ਕਿ ਜਿਹਦੇ ਕੋਲੋਂ ਇੱਕ ਜਿਹੜਾ ਮੋਟਰਸਾਈਕਲ ਹੈਗਾ ਬਿਨਾ ਨੰmber ਜਿਹੜਾ ਅਸਲ ਹੈ ਚਾ ਬੀ ਲੈਕਸ ਓਵਰ ਕਵਰ ਹੋਇਆ ਹੈ ਸੋ ਇਹ ਹੁਣ ਸਾਡੇ ਕੋਲ 2 ਦਿਨ ਦਾ ਕੋਰਸ ਰਿਮਾਰਕ ਆ ਗਿਆ ਕੀ ਕੀ ਕੁਝ ਕੀ ਚੱਲ ਰਹੀ ਹੈ ਜੋ ਵੀ ਅਗਰ ਹੋਵੇਗਾ ਉਹ ਤੁਹਾਨੂੰ ਜਲਦੀ ਹੀ ਨਾ ਦੱਸਾਂਗੇ ਐਪੀ ਨੰਬਰ 37 ਸੀ ਕਿ 2024 ਦੀ ਜਿਹਦੇ ਵਿੱਚ ਮਕਦਮਾ ਦਾਜ ਹੋਇਆ ਸੀ ਇਸ ਚੀਜ਼ ਦੇ ਵਿੱਚ ਇੱਕ ਮੋਟਰਸਾਈਕਲ ਲਈ ਸੀ ਉਹ ਅਸੀਂ ਰਿਕਵਰ ਕੀਤਾ ਹੈਗਾ ਇਹਦੇ ਦੋ ਮੁਲਜਮ ਹੈਗੇ ਆ ਵਿਕੇਸ਼ ਕੁਮਾਰ ਅਤੇ ਅਨਿਸ਼ ਰਿਸ਼ੀ ਤੋਂ ਇਹਨੂੰ ਅਸੀਂ ਅਰੈਸਟ ਕੀਤਾ ਹੈਗਾ ਇਹ ਦੋ ਦਿਨਾਂ ਦਾ ਪੁਲਿਸ ਮਾਰਡ ਤੇ ਹੈਗਾ ਤੇ ਇੱਕ ਮੋਟਰਸਾਈਕਲ ਲਿੱਤਾ ਹੋਇਆ ਹੈ ਸੋ ਇਹਦੀ ਪੁਛ ਗੇਜ ਦੇ ਵਿੱਚ ਜੋ ਜੋ ਅੱਗੇ ਚੋੜੀ ਰਿਕਵਰੀ ਹੋਈ ਗਈ ਹੈ ਉਹ ਤੁਹਾਨੂੰ ਅਸੀਂ ਨਾਲ ਨਾਲ ਦੱਸਾਂਗੇ ਥੈਂਕ ਯੂ